ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਗਈ, ਉਹ ਝਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ। ਰਿਜੈਕਟ ਹੋ ਗਈ। ਉੱਥੋਂ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ ਹੋ? ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ 'ਚ ਐਡ ਕਰੋ, ਇਹਦੀ ਥੀਮ ਜਿਹੜੀ ਹੈ, improve this theme, improve the presentation, ਇਹਨੂੰ ਕੋਈ ਸੁਧਾਰੋ, ਇਹਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਓ। ਅੱਗੇ ਫੋਟੋ ਲਾਤੀ ਝਾਂਕੀ ਦੇ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਜੀ ਦੀ। ਉਹਨਾਂ ਨੇ ਕਿਹਾ ਤੁਸੀਂ ਮਜ਼ਾਕ ਕਰੀ ਜਾਂਦੇ ਹੋ, ਇਸ ਨੈਸ਼ਨਲ ਇਵੈਂਟ ਜਿਹਦੇ ਤੁਸੀਂ ਕਰ ਰਹੇ ਹੋ, ਇਹਦੇ ਵਿੱਚ ਇਹਨਾਂ ਦੀ ਤੁਸੀਂ ਤਸਵੀਰ ਕਿਵੇਂ ਲਾਓਗੇ? ਕਹਿੰਦੇ ਜੀ ਤਸਵੀਰ ਤਾਂ ਲੱਗੂਗੀ। ਉਹੀ ਰੈਪੂਟੇਸ਼ਨ ਪੰਜਾਬ ਦੇ ਨਾਲ ਹੋਈ ਹੈ ਜੀ, ਜਿਹੜੀ ਇੱਥੇ ਆ ਜਿਹੜੀ ਕਲੀਨਿਕ ਨੂੰ ਲੈ ਕੇ, ਆਮ ਆਦਮੀ ਕਲੀਨਿਕ ਨੂੰ ਲੈ ਕੇ ਇਹਨਾਂ ਨੇ ਰੌਲਾ ਪਾਇਆ। Precisely that is the same story Sahib. Ceremonial wing ਦੇ ਇੱਕ ਆਫੀਸਰ ਨੇ ਮੈਨੂੰ ਦੱਸਿਆ, ਕਹਿੰਦਾ ਅਸੀਂ ਤਾਂ ਉਹਨਾਂ ਨੂੰ ਐਂ ਕਿਹਾ ਜੇ ਤੁਸੀਂ ਫੋਟੋਆਂ ਲਾਣੀ ਐਂ ਕਰੋ, ਝਾਂਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ, ਇਹਨਾਂ ਦੋਨਾਂ ਮਹਾਰਥੀਆਂ ਨੂੰ ਭੇਜ ਦਿਓ, ਇਹਨਾਂ ਨੂੰ ਪਰੇਡ 'ਚ ਤੋਰ ਦਿੰਦੇ, ਦਿਖਾ ਦਿੰਦੇ ਪੰਜਾਬ ਦਾ ਆਹ ਰੂਪ ਹੈ। ਤਾਂ ਉਹ ਕਹਿੰਦੇ ਨੇ ਜਦੋਂ ਮੈਂ ਘੋਖਿਆ ਕੱਲ ਮੈਂ ਪਾਇਆ, ਮੈਂ ਕਿਹਾ ਮੈਨੂੰ ਵੀ ਠੇਸ ਪਹੁੰਚੀ ਵੀ ਸਾਡੇ ਨਾਲ ਕਿਉਂ ਇਸ ਕਿਸਮ ਦਾ ਕਿਉਂ ਹੋਣਾ ਚਾਹੀਦਾ ਸੀ, ਕੀ ਕਾਰਨ ਹੈ? ਕਿਉਂਕਿ ਮੈਂ ਇਸ ਕਰਕੇ ਇਹਨਾਂ ਨੂੰ ਨਾ ਤਾਂ ਇਹਨਾਂ ਨੂੰ ਦੋਸ਼ ਦਿੱਤਾ, ਮੇਰੇ ਤੇ ਭਾਵਨਾ ਇੱਕ ਪੰਜਾਬੀ ਵਾਂਗੂ ਸੀ ਪੰਜਾਬ ਨੂੰ ਆਪਣਾ ਇਤਿਹਾਸ, ਆਪਣਾ ਵਿਰਸਾ ਦਿਖਾਉਣ ਦਾ ਮੌਕਾ ਮਿਲੇ, ਪਰ ਖੋਦਾ ਪਹਾੜ ਤੇ ਹੇਠਾਂ ਨਿਕਲਿਆ ਕੀ? ਫੋਟੋਆਂ ਨਿਕਲੀਆਂ ਦੋ, ਇੱਕ ਭਗਵੰਤ ਮਾਨ ਜੀ ਦੇ ਨਿਕਲੀ, ਇੱਕ ਕੇਜਰੀਵਾਲ ਸਾਹਿਬ ਦੀ ਫੋਟੋ। ਸਾਹਿਬ ਫੋਟੋ ਦੇ ਨਾਲ ਐਡਾ ਪਿਆਰ ਹੋ ਗਿਆ, ਵਿਰਸਾ ਤੁਹਾਨੂੰ ਆਹ ਵਿਰਸਾ ਹੈ ਪੰਜਾਬ ਦਾ। ਝਾਂਕੀ ਨੇ ਪੰਜਾਬ ਦੀ ਝਾਂਕੀ ਨੂੰ ਜਗ੍ਹਾ ਨਹੀਂ ਮਿਲੀ, 14 'ਚ ਨਹੀਂ ਮਿਲੀ, 15 'ਚ ਨਹੀਂ ਮਿਲੀ, 16 'ਚ ਨਹੀਂ ਮਿਲੀ। ਕਿਸੇ ਚੀਫ ਮਿਨਿਸਟਰ ਨੇ, ਚਾਹੇ ਉਹ ਅਕਾਲੀ ਸੀਗੇ ਉਸ ਸਮੇਂ ਦੇ, ਨਾ ਬਾਦਲ ਸਾਹਿਬ ਨੇ ਇਸ ਗੱਲ ਦਾ ਕੋਈ ਇਤਰਾਜ਼ ਮੰਨਿਆ, ਜਿੰਨਾ ਕੱਲ ਭਗਵੰਤ ਮਾਨ ਜੀ ਨੂੰ ਠੇਸ ਲੱਗੀ, ਸਾਰੇ ਸੱਭਿਆਚਾਰ ਦਾ ਉਹਨਾਂ ਦੇ ਉੱਤੇ ਐਡਾ ਵੱਡਾ ਬੋਝ ਪੈ ਗਿਆ ਪੰਜਾਬ ਦਾ ਵੀ ਉਹ ਕੱਪੜਿਆਂ 'ਚੋਂ ਬਾਹਰ ਹੋਣ ਤਾਈਂ ਗਏ, ਜਿਸ ਕਿਸਮ ਦੀ ਉਹਨਾਂ ਨੇ ਭਾਸ਼ਾ ਇਸਤੇਮਾਲ ਕੀਤੀ। ਮੈਂ ਨਹੀਂ ਸਮਝਦਾ ਵੀ ਇੱਕ ਗਲੀ ਦੇ ਅੰਦਰ ਕੋਈ ਬੰਦਾ ਤੁਰਿਆ ਜਾਂਦਾ ਦਾਰੂ ਦੇ ਨਸ਼ੇ 'ਚ ਡੱਕਿਆ ਹੁੰਦਾ ਉਸ ਕਿਸਮ ਦੀ ਭਾਸ਼ਾ ਨਹੀਂ ਇਸਤੇਮਾਲ ਕਰਦਾ, ਤੇ ਉਹਨਾਂ ਨੇ ਪ੍ਰਧਾਨ ਮੰਤਰੀ ਵਾਸਤੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ ਉਹ ਜਾਣ, ਪਰ ਉਹ ਕੱਪੜਿਆਂ 'ਚੋਂ ਬਾਹਰ ਹੋਣ ਦੀ ਹੱਦ ਤੇ ਗਏ। ਉਹਦੇ ਬਾਅਦ 2017 'ਚ ਫਿਰ ਸੱਭਿਆਚਾਰ ਤੇ ਜਾਗੋ ਨੂੰ ਲੈ ਕੇ ਕੀਤਾ ਗਿਆ। 18 'ਚ ਲੰਗਰ ਦੀ ਪਰੰਪਰਾ, ਸੰਗਤ ਤੇ ਪੰਗਤ ਨੂੰ ਲੈ ਕੇ ਪੰਜਾਬ ਦੀ ਝਾਕੀ ਦਿਖਾਈ ਗਈ। ਜਲਿਆਂਵਾਲਾ ਨਰਸੰਹਾਰ ਨੂੰ ਲੈ ਕੇ 100 ਸਾਲ ਪੂਰੇ 2019 ਦੇ ਅੰਦਰ ਬਹੁਤ ਹੀ ਵਧੀਆ ਝਾਂਕੀ ਉੱਥੇ ਪ੍ਰਸਤੁਤ ਕੀਤੀ ਗਈ। ਸਾਰੇ ਲੋਕਾਂ ਨੇ ਦੇਖਿਆ ਵੀ ਇੱਥੇ ਪੰਜਾਬ ਦੇ ਲੋਕਾਂ ਨਾਲ ਕਿਸ ਕਿਸ ਕਿਸਮ ਦਾ ਅੰਗਰੇਜ਼ਾਂ ਨੇ ਜ਼ੁਲਮ ਕੀਤਾ ਸੀਗਾ। 2020 ਦੇ ਅੰਦਰ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਲੈ ਕੇ ਉੱਥੇ ਕੀਤਾ ਗਿਆ। 2021 ਦੇ ਅੰਦਰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਲੈ ਕੇ ਬਹੁਤ ਹੀ ਅੱਛੀ ਉੱਥੇ ਇੱਕ ਕੀਤਾ ਗਿਆ। 22 ਦੇ ਅੰਦਰ 75 ਸਾਲ ਪੂਰੇ ਹੋਏ ਸੁਤੰਤਰਤਾ ਆਜ਼ਾਦੀ ਦੇ, ਉਹਦੇ ਵਿੱਚ ਬਹੁਤ ਵਧੀਆ ਝਾਂਕੀ ਪੰਜਾਬ ਦੀ ਉਹਦੇ ਵਿੱਚ ਪੇਸ਼ ਕੀਤੀ ਗਈ। 23 ਚ ਖਾਰਜ, ਹੁਣ 24 ਚ ਖਾਰਜ। ਇੱਕ ਤਾਂ ਗੱਲ ਆਈ ਵੀ ਹਰੇਕ ਸਾਲ ਪਹਿਲਾਂ ਝਾਂਕੀ ਹੁੰਦੀ ਜਾਂਦੀ ਨਹੀਂ ਵੱਖ-ਵੱਖ ਕਾਰਨਾਂ ਕਰਕੇ। ਉਹ ਕਾਰਨ ਵੀ ਮੈਂ ਡਿਟੇਲ 'ਚ ਤੁਹਾਨੂੰ ਦੇ ਦੂੰਗਾ ਵੀ ਕਿਹੜੇ ਟੈਕਨੀਕਲ ਗਰਾਊਂਡਸ ਤੇ, ਵੀ repetition of the same theme or whether it was congruent with ਉਹਦਾ ਜਿਹੜਾ ਤੁਸੀਂ ਕਰ ਰਹੇ ਹੋ ਉਹਦੇ ਨਾਲ ਸੀਗਾ ਕਿ ਨਹੀਂ। ਪਰ ਐਤਕੀ ਜਦੋਂ ਗੱਲ ਆਈ ਵੀ ਕਹਿੰਦਾ ਪਿਛਲੀ ਵਾਰ ਵੀ ਸਾਡੀ ਰਿਜੈਕਟ ਕਰਤੀ, ਇਹਦੇ ਵਿੱਚ ਪੋਲਿਟਿਕਸ ਘੋਲਣ ਦੀ ਜਿਹੜੀ ਕੋਝੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਜੀ ਨੇ। ਇੱਕ ਕਿਉਂਕਿ ਉੱਥੇ ਸਾਰਾ ਦੁਨੀਆ ਦੇਖਦੀ ਹੈ, ਬਾਹਰੋਂ ਆਏ ਫੋਰਨ ਡਿਗਨਿਟਰੀ, ਐਤਕੀ ਫਰਾਂਸ ਵਾਲੇ ਆ ਰਹੇ ਆ, ਹਰੇਕ ਸਾਲ ਕੋਈ ਨਾ ਕੋਈ ਇੱਥੇ ਬਾਹਰੋਂ ਹੈੱਡ ਆਫ the state ਆ ਕੇ ਉਹਨੂੰ ਦੇਖਦੇ ਹੈ। ਉਹਦੇ ਵਿੱਚ ਦੋ ਕਾਰਨ ਹੈ ਐਤਕੀ ਕਿਉਂ ਰਿਜੈਕਟ ਹੋਈ ਹੈ ਸਰ। ਇਹਦੀ ਪਿਛੋਕੜ 'ਚ ਜਾਣਾ ਪਊਗਾ ਥੋੜਾ ਜਿਹਾ। ਮੈਂ ਤੁਹਾਡੇ ਤੋਂ ਥੋੜਾ ਜਿਹਾ ਪੇਸ਼ੈਂਸ ਦਾ ਦਾਨ ਮੰਗਦਾ, ਕਿਉਂਕਿ ਜਦ ਤਾਈਂ ਪੂਰੀ ਗੱਲ ਪੰਜਾਬ ਦੇ ਲੋਕਾਂ ਨੂੰ ਕਲੀਅਰ ਨਾ ਹੋਊਗੀ। ਹੋਇਆ ਕੀ ਹੈ, ਪਿਛਲੇ ਜਦੋਂ ਦੀ ਆ ਸਰਕਾਰ ਇਹਨਾਂ ਦੀ ਬਣੀ ਹੈ, 1.5-2 ਸਾਲ ਦੇ ਅੰਦਰ ਇਹਨਾਂ ਦਾ ਜਿਹੜਾ ਚੱਲ ਰਿਹਾ ਕੰਮ, ਇਹ ਆਪਣੇ ਆਪ ਤੇ ਇੰਨੇ ਕੁ ਮੋਹਿਤ ਹੈ ਆਪਣੀ ਤਸਵੀਰਾਂ ਨਾਲ, ਭਗਵੰਤ ਮਾਨ ਜੀ ਤੇ ਨਾਲ ਕੇਜਰੀਵਾਲ ਸਾਹਿਬ ਦਾ, ਪੰਜਾਬ ਦਾ ਕੋਨਾ ਕੋਨਾ ਭਰਿਆ ਪਿਆ ਫੋਟੋਆਂ ਨਾਲ ਇਹਨਾਂ ਦਾ। ਤੇ ਇਸ਼ਤਿਹਾਰ ਜਿਹੜੇ ਤੁਸੀਂ ਦੇਖੇ, ਤੁਹਾਨੂੰ ਭੁੱਲ ਗਏ ਹੋਣਗੇ ਪੰਜਾਬ ਦੇ ਲੋਕ, ਤੁਹਾਡੇ ਰਾਹੀਂ ਯਾਦ ਕਰਾਉਣਾ ਚਾਹੂੰਗਾ, ਅਜੇ ਸ਼ਰਮਾ ਜੀ ਨੂੰ ਬਰਖਾਸਤ ਕੀਤਾ ਗਿਆ ਸੀ। ਉਹਨਾਂ ਨੇ ਚੈੱਕ ਸਾਈਨ ਕਰਨਾ, 35 ਕਰੋੜ ਰੁਪਏ ਦਾ ਚੈੱਕ ਸਾਈਨ ਨਹੀਂ ਕੀਤਾ ਸੀਗਾ, ਵੀ 9 ਕਰੋੜ ਰੁਪਏ ਦਾ ਤਾਂ ਪ੍ਰੋਜੈਕਟ ਹੈ ਤੇ 35 ਕਰੋੜ ਰੁਪਏ ਤੁਸੀਂ ਉਹਦੇ ਤੇ ਐਡਵਰਟਾਈਜ਼ਮੈਂਟ ਤੇ ਲਾ ਰਹੇ ਹੋ, ਆਪਣੀ ਤਸਵੀਰਾਂ ਤੇ ਲਾ ਰਹੇ ਹੋ, ਤਾਂ ਉਹਨਾਂ ਨੂੰ ਉੱਥੋਂ ਚੱਕ ਕੇ ਸਸਪੈਂਡ ਕਰਤਾ ਸੀਗਾ ਵੀ ਇਹਨਾਂ ਨੂੰ ਪਾਸੇ ਕਰੋ ਜੀ, ਟਰਾਂਸਫਰ ਵੀ ਕਰਤਾ ਤੇ ਖੁੱਡੇ ਲਾਈਨ ਵੀ ਲਾਤਾ ਸੀਗਾ। ਇਸੇ ਤਰ੍ਹਾਂ ਹੀ ਕਿਉਂਕਿ ਹੁਣ ਆ ਜਿਹੜਾ ਕਲਚਰਲ ਡਿਪਾਰਟਮੈਂਟ ਆ, ਜਿਹੜੀ ਝਾਂਕੀਆਂ ਬਣਦੀਆਂ, ਕਲਚਰਲ ਡਿਪਾਰਟਮੈਂਟ ਬਣਾਉਂਦਾ ਤੇ ਕਲਚਰਲ ਡਿਪਾਰਟਮੈਂਟ ਤੇ ਆ ਜਿਹੜਾ ਪਬਲਿਸਿਟੀ ਡਿਪਾਰਟਮੈਂਟ ਹੈ, ਇਹਦੇ ਵਿੱਚ ਹੀ ਸਾਰਾ ਐਡਵਰਟਾਈਜ਼ਮੈਂਟ ਦਾ ਪੈਸਾ ਇਹਨਾਂ ਦਾ ਤੁਰਿਆ ਜਾਂਦਾ। ਹੁਣ over a period of time ਇਹਨਾਂ ਨੇ ਸਾਰੇ ਜਿਹੜਾ ਨਾ ਕਰਦਾ ਸੀ ਵੀ ਅਸੀਂ ਇਹ ਐਡਵਰਟਾਈਜ਼ਮੈਂਟ ਦੇ ਤੁਹਾਡੀ ਫੋਟੋ ਲਾਉਣ ਦੇ ਪੈਸੇ ਸੈਂਕਸ਼ਨ ਨਹੀਂ ਕਰ ਸਕਦੇ, ਉਹ ਸਾਰੇ ਕੱਢਤੇ ਸਭ। ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਗਈ, ਉਹ ਝਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ। ਰਿਜੈਕਟ ਹੋ ਗਈ, ਉੱਥੋਂ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ ਹੋ? ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ 'ਚ ਐਡ ਕਰੋ, ਇਹਦੀ ਥੀਮ ਜਿਹੜੀ ਹੈ, improve this theme, improve the presentation, ਇਹਨੂੰ ਕੋਈ ਸੁਧਾਰੋ, ਇਹਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਓ। ਤੇ ਇੱਥੇ ਜਿਹੜੇ ਮਾਰਤੀ ਬੈਠੇ ਸੀਗੇ ਝੋਲੀ ਚੱਕ, ਇਹਨਾਂ ਨੇ ਅੱਜ ਜਿਨ੍ਹਾਂ ਨੂੰ ਡਿਊਟੀਆਂ ਲਾ ਰੱਖੀਆਂ, ਜਿਹੜੇ ਇਹਨਾਂ ਦੇ ਨਾਲ ਹਾਂ 'ਚ ਹਾਂ ਮਿਲਾਉਂਦੇ ਆ, ਉਹਨਾਂ ਨੇ ਇਹਨਾਂ ਦੇ ਹੁਕਮ ਮੰਨ ਕੇ ਅੱਗੇ ਫੋਟੋ ਲਾਤੀ ਝਾਂਕੀ ਦੇ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਜੀ ਦੀ। ਉਹਨਾਂ ਨੇ ਕਿਹਾ ਤੁਸੀਂ ਮਜ਼ਾਕ ਕਰੀ ਜਾਂਦੇ ਹੋ, ਇਸ ਨੈਸ਼ਨਲ ਇਵੈਂਟ ਜਿਹਦੇ ਤੁਸੀਂ ਕਰ ਰਹੇ ਹੋ, ਇਹਦੇ ਵਿੱਚ ਇਹਨਾਂ ਦੀ ਤੁਸੀਂ ਤਸਵੀਰ ਕਿਵੇਂ ਲਾਓਗੇ? ਕਹਿੰਦੇ ਜੀ ਤਸਵੀਰ ਤਾਂ ਲੱਗੂਗੀ। ਉਹੀ ਰੈਪੂਟੇਸ਼ਨ ਪੰਜਾਬ ਦੇ ਨਾਲ ਹੋਈ ਹੈ ਜੀ, ਜਿਹੜੀ ਇੱਥੇ ਆ ਜਿਹੜੀ ਕਲੀਨਿਕ ਨੂੰ ਲੈ ਕੇ, ਆਮ ਆਦਮੀ ਕਲੀਨਿਕ ਨੂੰ ਲੈ ਕੇ ਇਹਨਾਂ ਨੇ ਰੌਲਾ ਪਾਇਆ। Precisely that is the same story ਸਾਹਿਬ। ਉਹਨਾਂ ਨੇ ਕਿਹਾ ਨਹੀਂ ਲੱਗੂਗਾ। ਉਹਨਾਂ ਨੇ ਇਨਫੈਕਟ ਜਿਹੜੇ ਸੈਰੀਮੋਨੀਅਲ ਵਿੰਗ ਹੈ ਆਰਮੀ ਦਾ, ਆ ਜਿਹੜੀ ਝਾਂਕੀ ਹੈ, ਇਹਦਾ ਸਾਰੇ ਦਾ ਸਾਰਾ ਕੰਟਰੋਲ ਉੱਥੇ ਜੋ ਮੋਨੀਟਰ ਕਰਦੇ ਹੈ ਸਾਰੇ ਨੂੰ, ਕਿਸ ਤਰ੍ਹਾਂ ਟਾਈਮ ਬਾਉਂਡ ਨੂੰ ਚੱਲਣੀ ਹੈ ਪਰੇਡ, ਆਰਮੀ ਕਰਦੀ ਹੈ। ਆਰਮੀ ਦਾ ਇੱਕ ਸੈਰੀਮੋਨੀਅਲ ਵਿੰਗ ਹੈ। ਸੈਰੀਮੋਨੀਅਲ ਵਿੰਗ ਦੇ ਇੱਕ ਆਫੀਸਰ ਨੇ ਮੈਨੂੰ ਦੱਸਿਆ, ਕਹਿੰਦਾ ਅਸੀਂ ਤਾਂ ਉਹਨਾਂ ਨੂੰ ਐਂ ਕਿਹਾ ਜੇ ਤੁਸੀਂ ਫੋਟੋਆਂ ਲਾਣੀ ਐਂ ਕਰੋ, ਝਾਂਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ, ਇਹਨਾਂ ਦੋਨਾਂ ਮਹਾਰਥੀਆਂ ਨੂੰ ਭੇਜ ਦਿਓ, ਇਹਨਾਂ ਨੂੰ ਪਰੇਡ 'ਚ ਤੋਰ ਦਿੰਦੇ, ਦਿਖਾ ਦਿੰਦੇ ਪੰਜਾਬ ਦਾ ਆਹ ਰੂਪ ਹੈ। ਤਾਂ ਉਹ ਕਹਿੰਦੇ ਨੇ ਜਦੋਂ ਮੈਂ ਘੋਖਿਆ ਕੱਲ ਮੈਂ ਪਾਇਆ, ਮੈਂ ਕਿਹਾ ਮੈਨੂੰ ਵੀ ਠੇਸ ਪਹੁੰਚੀ ਵੀ ਸਾਡੇ ਨਾਲ ਕਿਉਂ ਇਸ ਕਿਸਮ ਦਾ ਕਿਉਂ ਹੋਣਾ ਚਾਹੀਦਾ ਸੀ, ਕੀ ਕਾਰਨ ਹੈ? ਕਿਉਂਕਿ ਮੈਂ ਇਸ ਕਰਕੇ ਇਹਨਾਂ ਨੂੰ ਨਾ ਤਾਂ ਇਹਨਾਂ ਨੂੰ ਦੋਸ਼ ਦਿੱਤਾ, ਮੇਰੇ ਤੇ ਭਾਵਨਾ ਇੱਕ ਪੰਜਾਬੀ ਵਾਂਗੂ ਸੀ ਪੰਜਾਬ ਨੂੰ ਆਪਣਾ ਇਤਿਹਾਸ, ਆਪਣਾ ਵਿਰਸਾ ਦਿਖਾਉਣ ਦਾ ਮੌਕਾ ਮਿਲੇ, ਪਰ ਖੋਦਾ ਪਹਾੜ ਤੇ ਹੇਠਾਂ ਨਿਕਲਿਆ ਕੀ? ਫੋਟੋਆਂ ਨਿਕਲੀਆਂ ਦੋ, ਇੱਕ ਭਗਵੰਤ ਮਾਨ ਜੀ ਦੇ ਨਿਕਲੀ, ਇੱਕ ਕੇਜਰੀਵਾਲ ਸਾਹਿਬ ਦੀ ਫੋਟੋ। ਸਾਹਿਬ ਫੋਟੋ ਦੇ ਨਾਲ ਐਡਾ ਪਿਆਰ ਹੋ ਗਿਆ, ਵਿਰਸਾ ਤੁਹਾਨੂੰ ਆਹ ਵਿਰਸਾ ਹੈ ਪੰਜਾਬ ਦਾ, ਆਹ ਨਵੀਂ ਚੀਜ਼ ਹੈ ਪੰਜਾਬ ਦੀ। ਅਗਰ ਨਵਾਂ ਦਿਖਾਣਾ ਸੀਗਾ, ਜੇ ਉਹ ਕਹਿੰਦੇ ਆ ਵੀ ਹੁਣ ਪੰਜਾਬ ਕਿੱਧਰਲੇ ਪਾਸੇ ਲੈ ਕੇ ਚੱਲੇ ਆ, it is also a platform ਹੈ ਸਾਹਿਬ, ਜਿਹਦੇ ਵਿੱਚ ਤੁਸੀਂ ਪੰਜਾਬ ਕਿਹੜੀ ਮੱਲਾਂ ਮਾਰੀਆਂ ਪੰਜਾਬ ਨੇ, ਕੀ ਪ੍ਰੋਗਰੈਸ ਕਰ ਰਹੇ, ਉਹਦੇ ਵਿੱਚ ਆਣਾ ਕੀ ਸੀਗਾ? ਫਿਰੋਜ਼ਪੁਰ ਜੇਲ੍ਹ ਦੀ ਬਣਤਰ ਦਿਖਾਣੀ ਸੀ ਜਿਸ ਚੋਂ 43,000 ਟੈਲੀਫੋਨ ਕੀਤੇ ਜਾ ਰਹੇ। ਉਹਦੇ ਵਿੱਚ ਆਣਾ ਸੀਗਾ ਵੀ ਅਸੀਂ ਪੰਜਾਬ ਦੇ ਅੰਦਰ 60 ਐਨਕਾਊਂਟਰ ਕੀਤੇ। ਉਹ ਪੰਜਾਬ ਜਿਹੜਾ ਹਮੇਸ਼ਾ ਕਹਿੰਦਾ ਸੀ ਵੀ ਗੁੰਡਾਗਰਦੀ ਦਾ ਮਾਹੌਲ, ਤਾਂ ਉੱਥੇ ਦੂਜੇ ਸੂਬਿਆਂ ਨੂੰ ਜਿਨ੍ਹਾਂ ਨੂੰ ਲੋਕ ਅੱਜ ਕਹਿੰਦੇ ਵੀ ਮੁੱਖ ਮੰਤਰੀ ਉਹਦੇ ਇਹ ਜਿਹੇ ਚਾਹੀਦੇ ਸਾਡੇ ਕੋਲ, ਲੋਕ ਪਰਦਾ ਪਾਉਂਦੇ ਐ। ਪੰਜਾਬ ਦਾ ਅੰਦਰ ਜਿਹੜਾ ਇਤਿਹਾਸ ਹੈ ਐਨਕਾਊਂਟਰਸ ਨੂੰ ਲੈ ਕੇ ਸਾਹਿਬ ਕਿਸੇ ਤੋਂ ਲੁਕਿਆ ਨਹੀਂ। Encounter has a double meaning in Punjab ਸਾਹਿਬ। ਪੰਜਾਬ ਦੇ ਹਿਰਦੇ ਜਿਹੜੇ ਹੈ ਬਲੂੰਦਰੇ ਪਏ ਹੈ ਉਸ ਮਸਲੇ ਨਾਲ। ਇਹਦੇ ਕਰਕੇ ਤੁਸੀਂ ਆਪਣੀ ਤੁਸੀਂ ਗੈਂਗਸਟਰ ਪਣਪਾਏ, ਜਿਹਦੇ ਕਰਕੇ ਆ ਨੌਬਤ ਆਈ ਹੈ। ਇਸ ਗੱਲ ਨੂੰ ਤੁਸੀਂ ਆਪਣੀ ਬਹਾਦਰੀ ਸਮਝ ਰਹੇ ਹੋ। ਇੰਨੇ ਕਿ ਗੈਂਗਸਟਰ ਪੈਦਾ ਹੋ ਗਏ, ਗੈਂਗਸਟਰ ਤਾਂ ਜਿਹੜੇ ਮਾਰਨ ਵਾਲੇ ਉਹ ਅੰਦਰ ਬੈਠੇ ਜਿਨ੍ਹਾਂ ਨੂੰ ਇਵੈਂਚੁਅਲੀ ਮਰਡਰ ਤੇ ਉਹਨਾਂ ਦੇ ਕੇਸ 'ਚ ਫਾਂਸੀ ਹੋਊਗੀ। ਐਕਸਟਰਾ ਜੁਡੀਸ਼ੀਅਸ ਕਿਲਿੰਗ ਨੂੰ ਲੈ ਕੇ ਪੰਜਾਬ ਦੇ ਅੰਦਰ ਇਸ ਕਿਸਮ ਦੀ ਗੱਲ ਕਰਨਾ, ਇਹ ਪੰਜਾਬੀਅਤ ਨੂੰ ਸਮਝੇ ਨਹੀਂ ਕੇਜਰੀਵਾਲ ਸਾਹਿਬ, ਕਿਉਂਕਿ ਮੈਂ ਪਹਿਲੇ ਦਿਨ ਹੀ ਆਹੀ ਪਾਇਆ ਸੀ, ਕੇਜਰੀਵਾਲ ਸਾਹਿਬ is not a Punjabi. ਇੱਕ ਪੰਜਾਬੀ ਹੀ ਪੰਜਾਬੀ ਦੀ ਭਾਵਨਾ ਨੂੰ ਸਮਝ ਸਕਦਾ ਹੈ। ਤੇ ਇਹ ਜਿਹੜੇ ਕਰ ਰਹੇ ਉੱਥੇ ਡਰੱਗ ਨੂੰ ਲੈ ਕੇ, ਉੱਥੇ ਤੁਸੀਂ ਇੱਕ ਨਹੀਂ ਤਾਂ ਉਹ ਜਿਹੜੀ ਛੋਲੇ ਵਾਲੀ ਟੰਕੀ ਬਣਾ ਦੇਣੀ ਸੀ, ਉੱਥੇ ਉਹ ਚੜੇ ਬੈਠੇ ਸੀ, ਇੱਥੇ ਵਿਚਾਰੇ ਟੀਚਰ ਚੜੇ ਬੈਠੇ। ਕਿਸਾਨਾਂ ਦੀ ਕੀ ਬਣਾਉਣਗੇ? ਕਿਸਾਨਾਂ ਦੀ ਬਣਾਉਣਾ ਸੀ ਕਿਸੇ ਨਾਲ, ਹਰੇਕ ਚੌਂਕ ਤੇ ਧਰਨੇ ਤੇ ਬੈਠੇ ਹੈ। ਸੋ ਉਸ ਚੱਕਰ 'ਚ ਇਹਨਾਂ ਨੇ ਆਪਣੀਆਂ ਫੋਟੋਆਂ ਲਾ ਕੇ ਝਾਂਕੀ ਬਣਾ ਰਹੇ ਸੀਗੇ। ਝਾਂਕੀ ਨਹੀਂ ਕੱਢਣੀ, ਮੈਂ ਸਮਝਦਾ ਵੀ ਉਹਨਾਂ ਨੇ ਪੰਜਾਬ ਦਾ ਜਲੂਸ ਕੱਢਣ ਤੋਂ ਰੋਕਿਆ ਇਹਨਾਂ ਨੂੰ। ਇਹਨਾਂ ਨੇ ਆਪਣੀ ਫੋਟੋਆਂ ਲਾ ਕੇ ਪੰਜਾਬ ਦਾ ਜਲੂਸ ਕੱਢਣ ਦਾ ਜਿਹੜਾ ਕੋਝਾ ਯਤਨ ਕੀਤਾ ਸੀ, ਉਹ ਰੋਕਿਆ ਗਿਆ।